ਸ਼ਹੀਦ ਸਰਦਾਰ ਖਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ ਸਭਰਾ ਵਿਕੇ ਫਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਗਿਆ ਖਾਲਸਾ ਸਕੂਲ ਫਤਿਹਗੜ ਸਭਰਾ ਦਾ ਵਿਦਿਅਕ ਧਾਰਮਿਕ ਅਤੇ ਖੇਡਾਂ ਦੇ ਖੇਤਰ ਵਿੱਚ ਸਰ ਉੱਤਮ ਕਾਰਜ ਸਲਾਗਾ ਜੋ ਸਾਫਤ ਹੋ ਰਿਹਾ ਹੈ ਸ਼ਹੀਦ ਸਰਦਾਰ ਖਾਮ ਸਿੰਘ ਅਟਾਰੀ ਐਜੂਕੇਸ਼ਨ ਅਧੀਨ ਚੱਲ ਰਹੀ ਸੰਸਥਾ ਸ਼ਹੀਦ ਸਰਦਾਰ ਖਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ ਸਭਰਾ ਜੋ ਕਿ ਵਿਦਿਅਕ ਧਾਰਮਿਕ ਅਤੇ ਖੇਡਾਂ ਦੇ ਖੇਤਰ ਵਿੱਚ ਇਲਾਕੇ ਦੀ ਨਾਮਵਰ ਸੰਸਥਾ ਹੈ ਜਿਸ ਸੰਸਥਾ ਦੇ ਵਿਦਿਆਰਥੀਆਂ ਨੇ 90% ਤੋਂ ਉੱਪਰ ਅੰਕ ਹਾਸਲ ਕਰਕੇ ਵੱਡੀਆਂ ਪ੍ਰ ਕੀ ਕੀਤੀਆਂ ਹਨ ਖੇਡਾਂ ਦੀ ਗੱਲ ਕਰੀਏ ਤਾਂ ਖੋਖੋ ਅਤੇ ਰੱਸਾ ਕਸੀ ਦੀ ਅੰਡਰ 11 ਅੰਡਰ 14 ਅੰਡਰ 17 ਅੰਡਰ 19 ਲੜਕੇ ਲੜਕੀਆਂ ਦੀਆਂ ਟੀਮਾਂ ਨੇ ਪੰਜਾਬ ਵਿੱਚੋਂ ਹਰ ਸਾਲ ਦੀ ਤਰ੍ਹਾਂ ਕੌਣ ਤਗਮੇ ਚਾਂਦੀ ਦੇ ਤਗਮੇ ਜਿੱਤ ਕੇ ਸਕੂਲ ਅਤੇ ਫਰੋਇਪੁਰ ਜ਼ਿਲ੍ਹੇ ਦਾ ਨਾਮ ਪੂਰੇ ਪੰਜਾਬ ਵਿੱਚ ਰੋਸ਼ਨ ਕੀਤਾ ਹੈ ਗਤਕੇ ਅਤੇ ਕੀਰਤਨ ਦੇ ਮੁਕਾਬਲਿਆਂ ਵਿੱਚ ਬੱਚਿਆਂ ਦੀਆਂ ਪ੍ਰਾਪਤੀਆਂ ਸ਼vaਗਾਜੋਗ ਹਨ ਦੀਪ ਸਰਦਾਰ ਖਾਮ ਸਿੰਘ ਘਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸੁਬਰਾਹ ਫਰੋਇਪੁਰ ਵਿਕੇ ਸਾਲਾਨਾ ਨਾਮਟ ਸਮਾਗਮ ਅੱਜ 11 ਮਾਰਚ ਦੇ ਦਿਨ ਮੰਗਲਵਾਰ ਕਰਵਾਇਆ ਗਿਆ ਜਿਸ ਦੌਰਾਨ ਸ਼੍ਰੀ ਕਾਂਡਪੜ ਦੇ ਪੋਗ ਸਕੂਲ ਵਿੱਚ ਸੰਪੂਰਨ ਕਰਵਾਏਗੇ ਅਰਦਾਸ ਬੇਨਤੀ ਹੁਣ ਅਪਰੰਤ ਸਲਾਣਾ ਨਤੀਜੇ ਦਾ ਐਲਾਨ ਗੁਰਦੁਆਰਾ ਸਾਹਿਬ ਫਤਿਹਗੜ ਸਭਰਾ ਦਵਾਨ ਹਾਲ ਵਿੱਚ ਕੀਤਾ ਗਿਆ ਜਿਸ ਦੌਰਾਨ ਆਜ ਦੇ ਵੱਖ-ਵੱਖ ਖੇਤਰਾਂ ਵਿੱਚ ਪ੍ਰਾਪਤੀਆਂ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਇਸ ਦੌਰਾਨ ਪ੍ਰਖਿਆਵਾਂ ਵਿੱਚ ਪੋਜੀਸ਼ਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸ਼ਿਲਟ ਦੇ ਕੇ ਸਨਮਾਨਿਤ ਕੀਤਾ ਗਿਆ ਸੰਸਥਾ ਦੇ ਸਰਪ੍ਰਸਤ ਸੰਤ ਬਾਬਾ ਸ਼ਿੰਦਰ ਸਿੰਘ ਜੀ ਨੇ ਸਾਰੇ ਹੀ ਉਤਿਆਰਤਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਇਸ ਮੌਕੇ ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ ਵੱਲੋਂ ਕਮੇਟੀ ਮੈਂਬਰ ਸਰਦਾਰ ਮਨਜੀਤ ਸਿੰਘ ਸਰਦਾਰ ਸੁਖਦੇਵ ਸਿੰਘ ਸਰਦਾਰ ਧਰਮ ਸਿੰਘ ਜੱਥੇਦਾਰ ਗੁਲਜਾਰ ਸਿੰਘ ਬਾਪੂ ਪ੍ਰੇਮ ਸਿੰਘ ਗੱਟਾ ਬਾਦਸ਼ਾਹ ਸਰਦਾਰ ਲਖਵੀਰ ਸਿੰਘ ਫੱਤੇਵਾਲਾ ਸਰਦਾਰ ਮਨਦੀਪ ਸਿੰਘ ਵੱਟੂ ਪੱਟੀ ਸਰਦਾਰ ਸੁਖਵਿੰਦਰ ਸਿੰਘ ਰੋਡੇ ਵਾਲਾ ਸਰਦਾਰ ਜਗਸੀਰ ਸਿੰਘ ਹਰਪਕੇ ਸਰਦਾਰ ਕਲਦੀਪ ਸਿੰਘ ਯੂਐਸਏ ਸਰਦਾਰ ਸੁਖਦੇਵ ਸਿੰਘ ਅਤੇ ਵੱਡੀ ਗਿਣਤੀ ਵਿੱਚ ਪਹੁੰਚੇ ਬੱਚਿਆਂ ਤੇ ਮਾਪਿਆਂ ਦਾ ਧੰਨਵਾਦ ਕੀਤਾ ਗਿਆ ਵਾਈਸ ਪ੍ਰਿੰਸੀਪਲ ਭਾਈ ਬਚਿੱਤਰ ਸਿੰਘ ਜੀ ਵੱਲੋਂ ਸਲਾਨਾ ਰਿਪੋਰਟ ਪੜ੍ਹੀ ਗਈ ਤੇ ਭਵਿਕ ਵਿੱਚ ਬੱਚਿਆਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦਾ ਲੇਖ ਕੀਤਾ ਗਿਆ ਇਸ ਸੰਸਥਾ ਦੇ ਐਜੂਕੇਸ਼ਨ ਡਾਇਰੈਕਟਰ ਸਰਦਾਰ ਮਨਮੋਹਨ ਸਿੰਘ ਸ਼ੀਨਾ ਵਿਸ਼ੇਸ਼ ਤੌਰ ਤੇ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ ਲਈ ਪਹੁੰਚੇ ਉਹਨਾਂ ਦੇ ਨਾਲ ਗਿਆਨੀ ਆਤਮਾ ਸਿੰਘ ਜੀ ਭਾਈ ਕੁਲਦੀਪ ਸਿੰਘ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਇਸ ਤਰ੍ਹਾਂ ਸਕੂਲ ਦਾ ਸਾਲਾਨਾ ਸਮਾਗਮ ਐਮਟ ਜਦਾ ਛੜਦਾ ਹੋਇਆ ਯਾਦਗਾਰੀ ਨਿਪੜਿਆ ਇਸ ਮੌਕੇ ਸਮੂਹ ਪ੍ਰਬੰਧਕ ਕਮੇਟੀ ਪ੍ਰਿੰਸੀਪਲ ਟੀਚਿੰਗ ਦੇ 9 ਟੀਚਿੰਗ ਸਮੂਹ ਸਟਾਫ ਤੇ ਵਿਦਿਆਰਥੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਦੇਖੋ ਇਸ ਮੌਕੇ ਦੀਆਂ ਤਸਵੀਰਾਂ ਵਾਤੂ ਵਾਦ ਸ਼ੇਅਰ ਲਾਇਕ ਜ਼ਰੂਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਂਟਰ ਸਕੂਲ ਦੀ ਵਿਦਿਆਰਥਣ ਇਹ ਇਹ ਕਹਿਣਾ ਚਾਹੁੰਦੀ ਆ ਕਿ ਇਸ ਸਕੂਲ ਦੇ ਬਹੁਤ ਸਾਰੀਆਂ ਟੀਮਾਂ ਟ੍ਰੇਟ ਲੈਵਲ ਤੇ ਖੇਡਣ ਗਈਆਂ ਸੀਗੀਆਂ ਸਾਰਿਆਂ ਨੇ ਬਹੁਤ ਹੀ ਵਧੀਆ ਪੋਜੀਸ਼ਨਾਂ ਹਾਸਲ ਕੀਤੀਆਂ ਅ ਅੰਡਰ 17th ਐਂਡ ਅੰਡਰ 19 ਟੀਮ ਨੇ 골ਡ ਮੈਡਲ ਹਾਸਲ ਕੀਤਾ ਤੇ ਇਸ ਸਬੰਧੀ ਮੈਂ ਵੀ ਸਰਦਾਰ ਅਮਰਜੀਤ ਸਿੰਘ ਤੇ ਮੈਡਮ ਗੁਰਪ੍ਰੀਤ ਕੌਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਉਹਨਾਂ ਨੇ ਬਹੁਤ ਹੀ ਮਿਹਨਤ ਕਰਾਈ ਤੇ ਬੱਚਿਆਂ ਨੂੰ ਇਸ ਚੀਜ਼ ਲਈ ਪ੍ਰੇਰਿਤ ਕੀਤਾ ਤੇ ਉਹਨਾਂ ਨੇ ਸਾਡੇ ਸਕੂਲ ਚੋਲ ਵਿੱਚ ਪੋਜੀਸ਼ਨਾਂ ਪਾਈਆਂ ਇਸ ਕਰਕੇ ਸਾਰੇ ਹੀ ਪ੍ਰਬੰਧਕਾਂ ਦਾ ਤੇ ਕਮੇਟੀ ਮੈਂਬਰ ਡੀਪੀ ਸਹਿਬਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਬੱਚਿਆਂ ਨੂੰ ਇੰਨੀ ਮਿਹਨਤ ਕਰਾ ਕੇ ਇਸ ਮੁਕਾਮ ਤੇ ਪਹੁੰਚਾਇਆ ਜੀ ਮੈਂ ਸਪੋਰਟਸ ਬਾਰੇ ਬੋਲਣਾ ਚਾਹੂੰਗੀ ਕਿ ਇਹ ਸਕੂਲ ਦਿਖਾ ਸ਼ਹੀਦ ਸਰਦਾਰ ਸ਼ਾਮ ਸਿੰਘ ਹਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਜੋ ਕਿ ਫਰੋਸਪੋ ਡਿਸਟ੍ਰਿਕਟ ਚ ਪੈਂਦਾ ਹੈ ਇਥੋਂ ਦੀ ਸਪੋਰਟਸ ਇੰਨੇ ਵਧੀਆ ਨੇ ਕਿ ਹੁਣ ਇਥੋਂ ਦੀਆਂ ਸਾਤ ਟੀਮਾਂ ਐ ਤੇ ਉਹ ਸੱਤੇ ਟੀਮਾਂ ਸਟੇਟ ਚ ਮੈਡਲ ਲੈ ਕੇ ਆਈਆਂ ਐ 골ਡ ਵੀ ਲੈ ਕੇ ਆਈਆਂ ਜਿਹੜੀ 17 ਤੇ 19 ਟੀਮ ਹੈ ਅੰਡਰ ਗਰਲਸ ਸਟੱਗ ਆਫ ਵਾਰ ਉਹ ਦੋਵੇਂ ਟੀਮਾਂ 골ਡ 골ਡ ਲੈ ਕੇ ਆਈਆਂ ਤੇ ਖੋਖੋ ਵੀ ਖੋਖੋ ਵੀ ਖੜਾਈ ਜਾਂਦੀ ਆ ਉਹ ਵੀ ਟੀਮਾਂ ਅੱਗੇ ਤੱਕ ਗਈਆਂ ਨੇ ਤੇ ਕੋਚ ਸਾਹਿਬ ਇੱਥੋਂ ਦੇ ਬਹੁਤ ਮਿਹਨਤ ਕਰਦੇ ਨੇ ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ ਉਹਨਾਂ ਨੂੰ ਇਸ ਕਾਬਿਲ ਬਣਾਉਂਦੇ ਨੇ ਕਿ ਉਹ ਕੁਝ ਅਚੀਵ ਕਰ ਸਕਣ ਤੇ ਬੱਚੇ ਵੀ ਆਪ ਦਾ ਪੂਰਾ ਯੋਗਦਾਨ ਦਿੰਦੇ ਨੇ ਤੇ ਬਾਕੀ ਪੜਾਈ ਪੱਖੋਂ ਵੀ ਇੱਥੇ ਬਹੁਤ ਵਧੀਆ ਹੈ ਟੀਚਰ ਵੀ ਸਾਰੇ ਬਹੁਤ ਵੈਲ ਕੁਆਲੀਫਾਈਡ ਨੇ ਤੇ ਜੋ ਵੀ ਮਤਲਬ ਹੁਣ ਤੁਸੀਂ ਜਿਹੜੇ ਬੱਤ ਦੇਖ ਰਹੇ ਨੇ ਜਿਹੜੇ ਦਰਸ਼ਕ ਦੇਖ ਰਹੇ ਨੇ ਹੁਜਰੂ ਕੀਤਾ ਗਿਆ ਹੈ ਹਾਂਜੀ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ ਪੇਰੈਂਟਸ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਦੇ ਬੱਚਿਆਂ ਨੂੰ ਉੱਥੇ ਸਟੇਜ ਤੇ ਬੁਲਾ ਕੇ ਸਨਮਾਨਿਤ ਕੀਤਾ ਜਾਂਦਾ ਹੈ ਸਾਰੇ ਸਾਹਮਣੇ ਉਹਨਾਂ ਨੂੰ ਬਹੁਤ ਗਰਵ ਮਹਿਸੂਸ ਹੁੰਦਾ ਆਪਣੇ ਬੱਚਾ ਦੇ ਤੇ ਉਹ ਉਹੀ ਗਰਵ ਟੀਚਰਸ ਨੂੰ ਮਹਿਸੂਸ ਹੁੰਦਾ ਹੈ ਜੋ ਉਹਨਾਂ ਦੀ ਮਿਹਨਤ ਹੈ ਉਹਦਾ ਫਲ ਮਿਲਦਾ ਹੈ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਛੇ ਸਰਦਾਰ ਸ਼ਾਮ ਸਿੰਘ ਟਾਰੀ ਖਾਲਸਾ ਸੀਨੀਅਰ ਸਕੈਂਡਰੀ ਸਕੂਲ ਪਿੰਡ ਫਤਿਹਗੜ੍ਹ ਸੁਬਰਾ ਜੋ ਮਹਾਂਪੁਰ ਸੰਦਰ ਸਿੰਘ ਜੀ ਅਤੇ ਇਲਾਕੇ ਦੇ ਸਹਿਯੋਗ ਦੇ ਸਦਕਾ ਬੜੀ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ ਹੈ ਸੋ ਹਰ ਸਾਲ ਦੀ ਤਰ੍ਹਾਂ ਖਾਲਸਾ ਸਕੂਲ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਸਲਾਨਾ ਇਨਾਮ ਵੰਡ ਸਮਾਗਮ ਆਯੋਜਿਤ ਕੀਤੇ ਜਾਂਦੇ ਸਨ ਸੋ ਇਸ ਵਾਰ ਵੀ ਸਲਾਨਾ ਇਨਾਮ ਵੰਡ ਸਮਾਗਮ ਆਯੋਜਿਤ ਕੀਤੇ ਗਏ ਸੋ ਇਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਵਿਦਿਆਰਥੀ ਅਤੇ ਉਹਨਾਂ ਦੇ ਪਿਰੇ ਸਹਿਬਾਨ ਸੰਗੀਤ ਸਾਥੀਆਂ ਨੇ ਸ਼ਿਰਕਤ ਕੀਤੀ ਅਤੇ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਉਹਣਾ ਨੇ ਕੁਝ ਨਵਾਂ ਸਿੱਖਿਆ ਅਤੇ ਮੈਂ ਆਸ ਕਰਦਾ ਹਾਂ ਕਿ ਵੱਤੋਬਾਦ ਵਿਦਿਆਰਥੀ ਖਾਲਸਾ ਸਕੂਲ ਦੇ ਵਿੱਚ ਦਾਖਲੇ ਲੈਣ ਤਾਂ ਜੋ ਖਾਲਸਾ ਸਕੂਲ ਦੇ ਵਿੱਚ ਜੋ ਵੀ ਜਿਵੇਂ ਇੰਗਲਿਸ਼ ਲੈਬ ਕੰਪਿਊਟਰ ਲੈਬ కెਮਿਸਟਰੀ ਲੈਬ ਬਾਇਓਲੋਜੀ ਲੈਬ ਦੇ ਪ੍ਰਬੰਧ ਚੜ੍ਹਦੀ ਕਲਾ ਦੇ ਨਾਲ ਚੱਲ ਰਹੇ ਹਨ ਸੋ ਵੱਤੋਬਾਦ ਖਾਲਸਾ ਸਕੂਲ ਦੇ ਵਿੱਚ ਦਾਖਲਾ ਲੈ ਕੇ ਆਪਣੇ ਜੀਵਨ ਨੂੰ ਵਧੀਆ ਬਣਾਉਣ ਸੋ ਮੈਂ ਆਸ ਕਰਦਾ ਹਾਂ ਕਿ ਵੱਧ ਤੋਂ ਵੱਧ ਵਿਦਿਆਰਥੀ ਖਾਲਸਾ ਸਕੂਲ ਦੇ ਵਿੱਚ ਆਉਣਗੇ ਮਹਾਂਪੁਰਖਾਂ ਵੱਲੋਂ ਖਾਲਸਾ ਸਕੂਲ ਦੇ ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ ਵਾਈਸ ਪ੍ਰਿੰਸੀਪਲ ਸਰਦਾਰ ਅਜੀਤ ਸਿੰਘ ਜੀ ਡੀਪੀ ਸਰਦਾਰ ਅਮਰਜੀਤ ਸਿੰਘ ਵੱਲੋਂ ਸਾਰੇ ਮਾਪਿਆਂ ਦਾ ਅਤੇ ਵਿਦਿਆਰਥੀਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰਾ ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸ਼ਹੀਦ ਸਰਦਾਰ ਸ਼ਾਮ ਸਿੰਘ ਟਾਰੀ ਪਿੰਡ ਫਤੇਗੜ ਸਭਾ ਸੀਨੀਅਰ ਸਕੂਲ ਅੱਜ ਜੋ ਨਾਮਣ ਸਮਾਗਮ ਹੋਇਆ ਹੈ ਜਿਦੇ ਵਿੱਚ ਪੰਜਾਬ ਲੈਵਲ ਤੇ ਸਾਡੀਆਂ ਕੁਸ਼ਤੀਮਾਂ ਜਿੱਤ ਕੇ ਆਈਆਂ ਨੇ ਕੁਝ ਜ਼ਿਲ੍ਹਾ ਲੈਵਲ ਤੇ ਜਿੱਤੀਆਂ ਔਰ ਬਹੁਤ ਵਧੀਆ ਰਿਜ਼ਲਟ 95% ਕਈਆਂ ਦੇ ਨੰਬਰ ਤੇ 90 ਤੋਂ 90% ਬਹੁਤ ਵਧੀਆ ਰਿਜ਼ਲਟ ਆਇਆ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਆਪਣਾ ਪੰਜਾਬੀ ਸਕੂਲ ਆ ਪੰਜਾਬ ਦੇ ਵਿੱਚ ਆਪਾਂ ਨੂੰ ਪੰਜਾਬੀ ਦੀ ਲੋੜ ਵੀ ਆ ਇਸ ਕਰਕੇ ਵੱਧੋ ਵਾਧੇ ਇੱਥੇ ਬੱਚੇ ਪਾ ਕੇ ਆਪਣੇ ਬੱਚਿਆਂ ਨੂੰ ਔਰ ਫੀਸ ਵੀ ਸਾਡੇ ਮਤਲਬ ਆਮ ਪਿੰਡਾਂ ਸਕੂਲਾਂ ਨਾਲੋਂ ਬਹੁਤ ਘੱਟ ਆ ਜਿੱਥੇ ਤੁਸੀਂ ਕਿਤੇ ਦੇਖ ਲਓ ਕਿਉਂਕਿ ਇਹ ਮਹਾਂਪੁਰਸ਼ਾਂ ਨੇ ਬਾਬਾ ਸ਼ਿੰਦਰ ਸਿੰਘ ਨੇ ਬੜੀ ਵਧੀਆ ਸੋਚ ਦੇ ਨਾਲ ਇਹ ਸਕੂਲ ਇੱਥੇ ਬਣਵਾਇਆ ਸੀ ਔਰ ਸਾਰੀ ਪ੍ਰਬੰਧਕ ਕਮੇਟੀ ਜਿਹੜੀ ਆ ਬਹੁਤ ਵਧੀਆ ਨਾਲ ਕੰਮ ਕਰਦੀ ਸਭ ਵਧੀਆ ਸਾਡਾ ਸਟਾਫ ਆ ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ ਮੈਂ ਮਨਜੀਤ ਸਿੰਘ ਸਾਹਿਬ ਕਾ ਚੇਅਰਮੈਨ ਪਿੰਡ ਗੱਟਾ ਬਾਛਾ ਔਰ ਮੇਰੇ ਨਾਲ ਸਿਖ ਦੇਖਣਗੇ ਪ੍ਰਧਾਨ ਸਾਡੇ ਅਮਰਜੀਤ ਸਿੰਘ ਜੀ ਟੀਚਰ ਉਹਨਾਂ ਨੇ ਵੀ ਬਹੁਤ ਵਧੀਆ ਬੱਲੇ ਮਾਰੀਆਂ ਖੇਡਾਂ ਦੇ ਵਿੱਚ ਪ੍ਰਿੰਸੀਪਲ ਸਰਾਕਬਾਦ ਸਿੰਘ ਜੀ ਔਰ ਮਹਾਂਪੁਰ ਦੇ ਬਾਬਾ ਸ਼ਿੰਦਰ ਸਿੰਘ ਜੀ ਅਸੀਂ ਸਾਰੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜੋ ਸਕੂਲ ਦਾ ਸੰਯੋਗ ਦਿਓ ਤੇ ਆਪਾਂ ਵੱਧ ਤੋਂ ਬੱਚੇ ਪਾ ਕੇ ਇਹਦਾ ਲਾਭ ਝਾ ਕੇ ਸਕੀਏ ਕਿਉਂਕਿ ਆਪਣੀਆਂ ਜਿਹੜੀਆਂ ਖੇਡਾਂ ਇੱਥੇ ਬਹੁਤ ਫ੍ਰੀ ਸਾਰਿਆਂ ਨੂੰ ਕਰਾਉਂਦੇ ਆ ਕੋਈ ਕਿਸੇ ਦਾ ਖੇਡਾਂ ਦਾ ਖਰਚਾ ਨਹੀਂਗਾ ਪੜ੍ਹਾਈ ਦਾ ਜ਼ਰੂਰ ਹੈਗਾ ਉਹ ਵੀ ਆਮ ਸਕੂਲਾਂ ਨਾਲੋਂ ਘੱਟ ਹੈ ਇਸ ਕਰਕੇ ਵੱਧ ਤੋਂ ਵੱਧ ਸੰਯੋਗ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਰ ਅੱਜ ਸਾਨੂੰ ਨਾਮਾ ਨਾਮਾਟ ਸਮਾਗਮ ਸੀਗਾ ਕੀ ਹੋਊਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸ਼ਹੀਦ ਸਰਦਾਰ ਸ਼ਾਮ ਸਿੰਘ ਔਟਾਰੀ ਐਜੂਕੇਸ਼ਨ ਸੁਸਾਇਟੀ ਦੀ ਅਧੀਨ ਸ਼ਹੀਦ ਸਰਦਾਰ ਸ਼ਾਮ ਸਿੰਘ ਔਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ 1994 ਤੋਂ ਇਲਾਕੇ ਦੇ ਭਲੇ ਵਾਸਤੇ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤਾ ਅੱਜ ਸਕੂਲ ਦੇ ਵਿੱਚ ਸੈਸ਼ਨ 2024-25 ਦਾ ਜਿਹੜਾ ਸਲਾਨਾ ਇਨਾਮ ਵੰਡ ਸਮਾਗਮ ਉਹ ਸੰਪੂਰਨ ਹੋਇਆ ਸਭ ਤੋਂ ਪਹਿਲਾਂ ਸਕੂਲ ਦੇ ਵਿੱਚ ਪਰਸੋ ਤੋਂ ਸ਼੍ਰੀ ਗੁਰਪਤ ਸਾਹਿਬ ਪ੍ਰਕਾਸ਼ ਹੋਏ ਅੱਜ ਸਵੇਰੇ 9 ਵਜੇ ਮਹਾਂਪੁਰਖਾਂ ਨੇ ਸਕੂਲ ਦੇ ਵਾਸਤੇ ਸਟਾਫ ਵਿਦਿਆਰਥੀਆਂ ਦੀ ਚੜ੍ਹਦੀ ਕਲਾ ਵਾਸਤੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਪੂਰਤੀ ਕੀਤੀ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਦੀਵਾਨ ਹਾਲ ਦੇ ਵਿੱਚ ਸਲਾਨਾ ਇਨਾਮ ਮੰਡ ਜਿਹੜਾ ਸਮਾਗਮ ਹੋਇਆ ਜਿਸ ਦੇ ਵਿੱਚ ਅਕੈਡੈਮਿਕ ਅਚੀਵਮੈਂਟਸ ਸਪੋਰਟਸ ਅਚੀਵਮੈਂਟ 100% اٹੈਂਡੈਂਸ ਵਾਰ ਬੈਸਟ ਸਟੂਡੈਂਟ ਅਵਾਰਡ ਤੇ ਪੇਰੈਂਟਸ ਨੂੰ ਵੀ ਔਨਰ ਕੀਤਾ ਗਿਆ ਇਦੇ ਨਾਲ ਮੈਨੇਜਮੈਂਟ ਮੈਂਬਰਸ ਨੂੰ ਸਕੂਲ ਦੇ ਟੀਚਿੰਗ ਨੌਨ ਟੀਚਿੰਗ ਸਟਾਫ ਨੂੰ ਵੀ ਆਨਰ ਕੀਤਾ ਗਿਆ ਮਾਹਪੁਰਖਾਂ ਨੂੰ ਵਿਸ਼ੇਸ਼ ਤੌਰ ਤੇ ਸਮੂੱਚੇ ਪ੍ਰਬੰਧ ਵੱਲੋਂ ਸਨਮਾਨਿਤ ਕੀਤਾ ਗਿਆ ਵੱਖ-ਵੱਖ ਸਕੂਲਾਂ ਤੋਂ ਆਏ ਪ੍ਰਿੰਸੀਪਲ ਸਹਿਬਾਨ ਨੂੰ ਜਾਂ ਹੋਰ ਜਿਹੜੇ ਵਿਸ਼ੇਸ਼ਕ ਜੀਤਾ ਇਲਾਕੇ ਦੀਆਂ ਹਾਜ਼ਰ ਹੋਈਆਂ ਸਾਰਿਆਂ ਨੂੰ ਜਿਹੜਾ ਸਕੂਲ ਪ੍ਰਬੰਧ ਵੱਲੋਂ ਸਨਮਾਨਿਤ ਕੀਤਾ ਗਿਆ ਵੱਖ-ਵੱਖ ਚੈਨਲਾਂ ਤੋਂ ਆਏ ਵੀਰਾਂ ਨੂੰ ਮੀਡੀਆ ਤੋਂ ਆਏ ਵੀਰਾਂ ਨੂੰ ਜਿਸ ਤਰ੍ਹਾਂ ਸਾਡੀ ਧਰਤੀ ਸਾਡੇ ਲੋਕ ਚੈਨਲ ਤੋਂ ਵੀਰ ਆਏ ਫਾਈਵ ਰਿਵਰਸ ਚੈਨਲ ਦੇ ਵੀਰ ਆਏ ਇਸੀ ਤਰ੍ਹਾਂ ਅਜੀਤ ਅਖਬਾਰ ਦੇ ਪੱਤਰਕਾਰ ਆਏ ਰੋਜ਼ਾਨਾ ਸਪੋਕਸਮੈਨ ਤੋਂ ਇਹ ਵੀ ਰਾਇ ਸਦਾ ਗੁਰਦੀਪ ਸਿੰਘ ਸਤਿਗੌਰ ਘਟੀਜਾ ਜੀ ਸਰਦਾਰ ਸੁਖਵਿੰਦਰ ਸਿੰਘ ਸਰਦਾਰ ਹਰਨੇਕ ਸਿੰਘ ਭਾਈ ਰਾਇ ਵੀਰ ਸਿੰਘ ਇਹਨਾਂ ਸਾਰੀਆਂ ਸ਼ਖਸੀਤਾਂ ਦਾ ਸਨਮਾਨ ਕੀਤਾ ਗਿਆ ਤਾਂ ਮੈਂ ਸਮੁੱਚੇ ਪ੍ਰਬੰਧ ਵੱਲੋਂ ਅੱਜ ਦਾ ਜਿਹੜਾ ਇਹ ਚੜ੍ਹਦੀ ਕਲਾ ਦੇ ਨਾਲ ਸਾਡਾ ਇਹ ਸਾਲਾਨਾ ਇਨਾਮ ਵੰਡ ਸਮਾਰੋਹ ਹੈ ਉਹ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਹੀ ਹਰ ਸਾਲ ਹੁੰਦਾ ਆ ਰਿਹਾ ਤੇ ਹੋਇਆ ਇਸ ਤਲੀ ਵਿਦਿਆਰਥੀਆਂ ਦਾ ਮਾਪਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਕੂਲ ਦੇ ਸਮੁੱਚੇ ਪ੍ਰਬੰਧ ਵੱਲੋਂ ਧੰਨਵਾਦ ਜਿਨ੍ਹਾਂ ਜਿਨ੍ਹਾਂ ਵਿਦਿਆਰਥੀਆਂ ਨੇ ਵਿਸ਼ੇਸ਼ ਪ੍ਰਾਪਤੀਆਂ ਕੀਤੀਆਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਮੈਂ ਉਮੀਦ ਕਰਦਾ ਕਿ ਜਿਸ ਤਰ੍ਹਾਂ ਹਰ ਸਾਲ ਮਾਤਾ ਪਿਤਾ ਸਹਿਯੋਗ ਕਰਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਨਾਲ ਇਸ ਸੰਸਥਾ ਨੂੰ ਸਹਿਯੋਗ ਕਰਦੇ ਰਹਿਣਗੇ ਇਹ ਤੁਹਾਡੀ ਆਪਣੀ ਸੰਸਥਾ ਹੈ ਤੇ ਇਲਾਕੇ ਦੇ ਭਲੇ ਵਾਸਤੇ ਮਾਪੁਰਖਾਂ ਨੇ ਸੰਗਤਾਂ ਦੇ ਸਹਿਯੋਗ ਨਾਲ ਚਲਾਈ ਹੋਈ ਹੈ ਤੋ ਆਓ ਆਪਾਂ ਚੜ੍ਹਦੀ ਕਲਾ ਨਾਲ ਇਸ ਸੰਸਥਾ ਦੇ ਵਿੱਚ ਜਿਹੜਾ ਮਿਸ਼ਨ ਹੈ ਵਿਦਿਆਰਥੀਆਂ ਦਾ ਸਰਪੱਖੀ ਵਿਕਾਸ ਲੈ ਕੇ ਚੱਲੀ ਹੋਈ ਹੈ ਉਸ ਨੂੰ ਪੂਰਾ ਕਰੀਏ ਤੇ ਜਿਹੜਾ ਨਵਾਂ ਸੈਸ਼ਨ ਹੈ ਉਹ 17 ਮਾਰਚ ਤੋਂ ਸ਼ੁਰੂ ਹੋ ਰਿਹਾ ਹੈ ਤੋ ਜਲਦੀ ਤੋਂ ਜਲਦੀ ਐਡਮਿਸ਼ਨ ਕਰਵਾ ਕੇ ਤੇ ਨਵੇਂ ਸੈਸ਼ਨ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਇਸ ਨੂੰ ਸ਼ੁਰੂ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ